ਮਾਨ ਸਰਕਾਰ ਦੇ ਵੱਲੋਂ ਅੱਜ ਦੀ ਸਕੀਤੀ ਗਈ ਕੈਬਨਿਟ ਮੀਟਿੰਗ ਦੇ ਵਿੱਚ ਵੱਡੇ ਫੈਸਲੇ ਲਏ ਗਏ ਨੇ ਤੇ ਇਸ ਦੇ ਵਿੱਚ ਸਭ ਤੋਂ ਵੱਡਾ ਫੈਸਲਾ ਇਹ ਲਿਆ ਗਿਆ ਕਿ ਬਜਟ ਸੈਸ਼ਨ ਦੀਆਂ ਤਰੀਕਾਂ ਦਾ ਐਲਾਨ ਕਰ ਦਿੱਤਾ ਗਿਆ ਹੈ ਪੰਜਾਬ ਦੇ ਵਿੱਚ ਆਉਣ ਵਾਲਾ ਬਜਟ ਜੋ ਕਿ ਵਿੱਤੀ 2025 ਅਤੇ 26 ਲਈ ਹੋਵੇਗਾ ਇਹ ਪੰਜਾਬ ਦੀਆਂ ਸਬੰਧਤ ਸੈਸ਼ਨ 21 ਮਾਰਚ ਤੋਂ ਲੈ ਕੇ 28 ਮਾਰਚ ਤੱਕ ਚੱਲੇਗਾ ਜਿਸ ਦੇ ਵਿੱਚ 26 ਮਾਰਚ ਨੂੰ ਪੰਜਾਬ ਦਾ ਅਗਲੇ ਵਿੱਤੀ ਵਰੇ ਦਾ ਬਜਟ ਪੇਸ਼ ਕੀਤਾ ਜਾਵੇਗਾ ਇਸ ਤੋਂ ਇਲਾਵਾ ਅੱਜ ਦੀ ਇਸ ਕੈਬਨਟ ਮੀਟਿੰਗ ਦੇ ਵਿੱਚ ਹੋਰ ਕਿਹੜੇ ਵੱਡੇ ਫੈਸਲੇ ਲਏ ਗਏ ਨੇ ਇਸ ਦੇ ਬਾਰੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਪੰਜਾਬ ਕੈਬਨਟ ਦੀ ਇੱਕ ਮੀਟਿੰਗ ਸਰਦਾਰ ਭਗਵੰਤ ਸਿੰਘ ਮਾਨ ਮਾਨਜੁਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਚ ਹੋਈ ਜਿਹਦੇ ਅੰਦਰ ਬਹੁਤ ਸਾਰੇ ਫੈਸਲੇ ਲਏ ਗਏ ਜਿਨ੍ਹਾਂ ਵਿੱਚੋਂ ਪ੍ਰਮੁੱਖ ਫੈਸਲੇ ਮੈਂ ਤੁਹਾਡੇ ਸਾਹਮਣੇ ਕਰ ਰਿਹਾ ਅੱਜ ਪੰਜਾਬ ਦਾ ਪੰਜਾਬ ਰੱਖਿਆ ডিপਾਰਟਮੈਂਟ ਜਿਹੜਾ ਪੰਜਾਬ ਰੱਖਿਆ ਸਬੰਧਾ ਪੁਲਾਈ ਵਿਭਾਗ ਆ ਉਹਦੀ ਸਾਲਾਨਾ ਰਿਪੋਰਟ ਜਿਹੜੀ ਆ ਉਹ ਅੱਜ ਪੰਜਾਬ ਦੀ ਕੈਬਨਿਟ ਦੇ ਅੰਦਰ ਪੇਸ਼ ਕੀਤੀ ਗਈ ਜਿਹਦੇ ਅੰਦਰ ਸਾਲ ਪਰ ਕੀ ਕੀ ਕੰਮ ਜਿਹੜੇ ਡਿਪਾਰਟਮੈਂਟ ਦੇ ਅੰਦਰ ਹੋਏ ਨੇ ਉਹਨਾਂ ਤੇ ਚਰਚਾ ਤੋਂ ਬਾਅਦ ਉਹ ਰਿਪੋਰਟ ਜਿਹੜੀ ਆ ਪੰਜਾਬ ਕੈਬਨਿਟ ਵੱਲੋਂ ਪ੍ਰਵਾਨ ਕੀਤੀ ਗਈ। ਔਰ ਇਸ ਤੋਂ ਬਿਨਾ ਦਾ ਪੰਜਾਬ ਟ੍ਰਾਂਸਪਰੈਂਸੀ ਇਨ ਪਬਲਿਕ ਪ੍ਰੋਕੂਰਮੈਂਟ ਐਕਟ 219 ਉਹਦੇ ਅੰਦਰ ਕੁ ਸੌਦਾ ਸਿਗੀਆਂ ਉਹ ਸੌਦਾ ਜਿਹੜੀਆਂ ਕਿੰਗੀਆਂ ਕਿਉਂਕਿ ਕਾਫੀ ਸਾਰੇ ਉਸ ਐਕਟ ਦੇ ਅੰਦਰ ਪ੍ਰਵਧਾਨ ਹੁੰਦੇ ਨੇ ਕਿ ਟੈਂਡਰ ਕਿੰਨੇ ਦਿਨ ਚਲਾਉਣਾਗਾ ਕਈ ਜਗ੍ਹਾ ਦੇ ਉੱਤੇ ਟੈਂਡਰਿਕ ਦਾ ਸਮਾਂ ਘਟ ਜਾਂਦਾਗਾ ਉਹ ਸਮੇਂ ਨੂੰ ਜਿਹੜੀ ਅਸੀਂ ਪ੍ਰਵਾਨਗੀ ਦਿੱਤੀ ਤਾਂ ਕਿ ਕੰਮ ਜਿਹੜੇ ਨੇਗੇ ਉਹ 31 ਮਾਰਚ ਤੋਂ ਪਹਿਲਾਂ ਪਹਿਲਾਂ ਨੇਪਰੇ ਚੜ ਜਾਣਾ ਕਿਉਂਕਿ ਨਹੀਂ ਉਹ ਫੰਡ ਜਿਹੜੇ ਉਹ ਲੈਪਸ ਹੋ ਜਾਂਦੇ ਨੇ ਕਿ ਸੋ ਉੱਥੇ ਥੋੜੇ ਜੀ ਛੋੜ ਦਿੱਤੇ ਕਿ ਇਸ ਤੋਂ ਬਿਨਾ ਪੰਜਾਬ ਕੈਬਨਿਟ ਦੇ ਹੋਰ ਬਹੁਤ ਅਹਿਮ ਫੈਸਲੇ ਕੀਤੇ ਜਿਨ੍ਹਾਂ ਦੇ ਅੰਦਰ ਇੱਕ ਇੰਗਲਿਸ਼ ਫਾਰ ਵਰਕ ਕੋਰਸ ਸੀ ਜਿਹੜਾ ਇੰਗਲਿਸ਼ ਫਾਰ ਵਰਕ ਕੋਰਸ ਸੀਗਾ ਉਹਦੇ ਅੰਦਰ ਅਸੀਂ ਖੋਜ ਕੀਤੀ ਆ ਕਿਉਂਕਿ ਪੰਜਾਬ ਦੇ ਬਹੁਤ ਸਾਰੇ ਬੱਚੇ ਜਿਹੜੇ ਇੰਗਲਿਸ਼ ਨੂੰ ਤਰਜੀਹ ਦਿੰਦੇ ਨੇਗੇ ਪੜਨਾ ਚਾਹੁੰਦੇ ਨੇਗੇ ਜਦੋਂ ਕਿਸੇ ਆਪਣੇ ਕੰਮ ਕਾਜ ਲਈ ਜਾਣਾ ਚਾਹੁੰਦੇ ਨੇ ਤਾਂ ਉਹਦੇ ਅੰਦਰ ਅਸੀਂ ਸਮਝੌਤਾ ਜਿਹੜਾ ਪਹਿਲਾਂ ਕੀਤਾ ਸੀ ਬ੍ਰਿਟਿਸ਼ ਕਾਉਂਸਲ ਐਜੂਕੇਸ਼ਨ ਇੰਡੀਆ ਦੇ ਨਾਲ ਉਹ ਸਮਝੌਤੇ ਨੂੰ ਜਿਹੜੀ ਆ ਅੱਜ ਸਹੀ ਪਾਈ ਗਈ ਤੇ ਔਰ ਅਗਲੇ 2 ਸਾਲਾਂ ਦੇ ਲਈ 2025-26 ਤੇ 26-27 ਦੇ ਲਈ ਇਸ ਬਿਨਾ ਇੱਕ ਅਹਿਮ ਫੈਸਲਾ ਲੈਂਦੇ ਆ ਖਾਸ ਕਰਕੇ ਜੇ ਮੈਂ ਐਜੂਕੇਸ਼ਨ ਦੀ ਗੱਲ ਕਰਾਂ ਕਿਉਂਕਿ ਆਮ ਆਦਮੀ ਪਾਰਟੀ ਦੀ ਸਭ ਤੋਂ ਵੱਡੀ ਪ੍ਰਾਇੋਰਟੀ ਆ ਪੰਜਾਬ ਦੇ ਅੰਦਰ ਐਜੂਕੇਸ਼ਨ ਦੇ ਅੰਦਰ ਵੱਡੇ ਸੁਧਾਰ ਕੀਤੇ ਜਾਣ ਐਜੂਕੇਸ਼ਨ ਦੇ ਅੰਦਰ ਹੋਰ ਇਨਕਲਾਬੀ ਕਦਮ ਜਿਹੜੇ ਨੇ ਉਹ ਪੁੱਟੇ ਜਾਣ ਉਸੇ ਜਿਹੜਾ ਇਨਕਲਾਬੀ ਕਦਮ ਅੱਜ ਉਹਦੇ ਤਹਿਤ ਹੀ ਅਸੀਂ ਤਕਨੀਕੀ ਸਿਕਲਾਈ ਦੇਣ ਦੇ ਲਈ 40 ਜਿਹੜੇ ਹੁਨਰ ਸਿੱਖਿਆ ਸਕੂਲਾਂ ਦੀ 40 ਨਵੇਂ ਫੋਨਰ ਤਕਨੀਕੀ ਹੁਨਰ ਸਿੱਖਿਆ ਹੁਨਰ ਸਿੱਖਿਆ ਸਕੂਲ ਜਿਹੜੇ ਨੇਗੇ ਉਹ ਪੰਜਾਬ ਚ ਜਿਹੜੇ ਦੇਗੇ ਸਟੈਬਲਿਸ਼ ਕੀਤੇ ਜਾਣਗੇ ਸੋ ਇਸ ਤੋਂ ਬਿਨਾ ਜਿਹੜੀ ਸਭ ਤੋਂ ਅਹਿਮ ਤੇ ਇੰਪੋਰਟੈਂਟ ਗੱਲ ਆ ਕਿਉਂਕਿ 31 ਮਾਰਚ ਨੂੰ ਇਹ ਫਾਈਨੈਂਸ਼ੀਅਲ ਈਅਰ ਜਿਹੜਾ ਉਹ ਖਤਮ ਹੋ ਜਾਣਾਗਾ ਔਰ ਅਗਲਾ ਜਿਹੜਾ ਵੜਾਗਾ 25 ਤੇ 26 2025 26 ਉਹਦੇ ਲਈ ਅਸੀਂ ਪੰਜਾਬ ਦਾ ਜਿਹੜਾ ਬਜਟ ਆ ਉਹ ਪ੍ਰੈਜ਼ੈਂਟ ਕਰਨਾਗਾ ਮੈਂ ਬਤੌਰ ਫਾਈਨੈਂਸ ਮਿਨਿਸਟਰ ਉਹ ਬਜਟ ਜਿਹੜਾ ਪੰਜਾਬ ਦੀ ਵਿਧਾਨ ਸਭਾ 'ਚ ਰੱਖਣਾਗਾ ਅਸੀਂ ਫੈਸਲਾ ਕੀਤਾਗਾ ਕਿ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਆ ਇਹ 21 ਮਾਰਚ ਤੋਂ ਸ਼ੁਰੂ ਹੋ ਕੇ 21 ਮਾਰਚ ਤੋਂ ਸ਼ੁਰੂ ਹੋ ਕੇ 28 ਮਾਰਚ ਤੱਕ 21 ਮਾਰਚ ਤੋਂ ਸ਼ੁਰੂ ਹੋ ਕੇ 28 ਮਾਰਚ ਤੱਕ ਇਹ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਉਹ ਚੱਲੂਗਾ ਜਿਹਦੇ ਅੰਦਰ ਸਭ ਤੋਂ ਪਹਿਲਾਂ ਮਾਨਯੋਗ ਗਵਰਨਰ ਸਾਹਿਬ ਮਾਨਯੋਗ ਗਵਰਨਰ ਸਾਹਿਬ ਆਪਣਾ ਭਾਸ਼ਣ ਦੇਣਗੇ ਔਰ ਉਸ ਬਾਅਦ ਉਸ ਭਾਸ਼ਣ ਦੇ ਉੱਤੇ ਮੈਸ ਹੋਊਗੀ ਔਰ ਫਿਰ 26 ਤਰੀਕ ਨੂੰ 26 ਤਰੀਕ ਨੂੰ ਜਿਹੜਾ ਪੰਜਾਬ ਵਿਧਾਨ ਸਭਾ ਦੇ ਅੰਦਰ ਪੰਜਾਬ ਦਾ ਬਜਟ ਜਿਹੜਾ 2025-26 ਦਾ ਬਜਟ ਜਿਹੜਾ ਆ ਬਜਟ ਆ ਉਹ ਪੇਸ਼ ਕੀਤਾ ਜਾਊਗਾ ਔਰ ਉਸ ਬਾਅਦ ਡਿਸਕਸ਼ਨ ਹੋਣ ਤੋਂ ਬਾਅਦ ਇਸ ਤੋਂ ਬਿਨਾ ਜਿਹੜੀਆਂ ਹੋਰ ਵੀ ਕੋਈ ਡੂਰਿੰਗ ਦੀ ਕੋਰਸ ਆਫ ਸੈਸ਼ਨ ਜਿਹੜੀਆਂ ਵੀ ਸਾਡੀ ਬਿਜ਼ਨਸ ਐਡਵਾਈਜ਼ਰੀ ਕਮੇਟੀ ਮਨਜੋਗ ਸਪੀਕਰ ਸਾਹਿਬ ਦੀ ਗਵਾਈ ਚ ਬਿਜ਼ਨਸ ਅਡਵਾਈਜ਼ਰੀ ਕਮੇਟੀ ਬਣੀ ਹੁੰਦੀ ਆ ਜਿਹੜੇ ਵੀ ਸੁਝਾਅ ਦੇਊਗੀ ਉਸ ਦੇ ਮੁਤਾਬਕ ਜਿਹੜਾ ਟਾਈਮ ਅਗੇ ਪਿੱਛੇ ਕਰਨ ਦਾ ਪ੍ਰਬੰਧਨ ਹੁੰਦਾਗਾ ਕਿ ਕਿਹੜਾ ਕਦੋਂ ਕਰਨਾਗਾ ਪਰ ਲੇਕਿਨ ਸੈਸ਼ਨ ਜਿਹੜਾ ਉਹ 21 ਮਾਰਚ ਤੋਂ ਸ਼ੁਰੂ ਹੋ ਕੇ 28 ਮਾਰਚ ਤੱਕ ਚੱਲੂਗਾ ਔਰ 26 ਮਾਰਚ ਨੂੰ ਸਾਲ 2025 26 ਦਾ ਜਿਹੜਾ ਆਮ ਬਜਟ ਆ ਉਹ ਪੇਸ਼ ਕੀਤਾ ਜਾਊਗਾ ਥੈਂਕ ਯੂ ਐਨੀਥਿੰਗ ਜੀ ਸਰ ਜੀ ਸਰ ਸਪਾਈਕ ਨੂੰ ਨਾਨ ਅਫੀਸ਼ਲ ਡੇ ਹੋਊਗਾ ਵੀਰਵਾ ਕਰਦੇ ਤਸਰ 28 ਨੂੰ ਬਜਟ ਪਾਸ ਕਰਨਾ ਉਹ ਲਾਸਟ ਦੇ ਵਰਕਿੰਗ ਡੇ ਆ ਤਾਂ 28 ਨੂੰ ਪਾਸ ਹੋ ਜੂਗਾ ਪਰ 26 ਨੂੰ ਪੇਸ਼ ਕਰਕੇ ਮੈਂ ਤੁਹਾਨੂੰ ਤੁਹਾਡਾ ਕੁਐਸਚਨ ਪੁੱਛਣ ਤੋਂ ਪਹਿਲਾਂ ਹੀ ਇਹਦਾ ਆਨਸਰ ਦੇ ਚੁੱਕਿਆ ਕਿ ਬਿਜ਼ਨਸ ਐਡਵਾਈਜ਼ਰੀ ਕਮੇਟੀ ਜਿਹੜੀ ਆ ਉਹ ਸਮੇਂ-ਸਮੇਂ ਸਿਰ ਜੋ ਵੀ ਚੇਂਜ ਕਰਨਾ ਚਾਹੀਏ ਉਹ ਕਰ ਸਕਦੀ ਹੈ